ਤਾਂ ਇਹ ਨੇ ਜੀ ਪੁਰਾਣੀਆਂ ਦਨਾਲੀਆਂ ਉਸ ਸਮੇਂ ਦੀਆਂ, ਜਿਹੜੀਆਂ ਇਸ ਪ੍ਰਦਰਸ਼ਨੀ ਦਾ ਹਿੱਸਾ ਜਿਹੜੀਆਂ ਬਣੀਆਂ ਨੇ। ਸਟੀਲ ਦੀ ਨਾਲ ਵਾਲੀ ਤੇ ਲੋਹੇ ਨਾਲ ਵਾਲੀ ਦੋਨੇ ਇਹਦੇ ਵਿੱਚ ਪਈਆਂ ਨੇ। ਤਾਂ ਇਸ ਤੋਂ ਬਾਅਦ ਤਵਿਆਂ ਨਾਲ ਚੱਲਣ ਵਾਲਾ ਇਹ ਸਾਊਂਡ ਸਿਸਟਮ ਪੁਰਾਣਾ, ਇਹਨੂੰ ਚਾਬੀ ਦੇ ਕੇ ਜਿਹੜਾ ਚਲਾਇਆ ਸੀ, ਇਸ ਸਾਈਡ ਇਹਦੀ ਜਿਹੜੀ ਚਾਬੀ ਆ ਹੁੰਦੀ ਸੀ। ਤਾਂ ਇਹਦੇ ਵਿੱਚ ਅੱਗੇ ਇਹ ਬੈਟਰੀ ਆ ਗਈ ਜੀ ਪੁਰਾਣੇ ਡਿਜ਼ਾਈਨ ਦੀ, ਕੈਸਟ ਪੈਂਦੀ ਹੈ। ਇਹ ਰੇਡੂਆ ਸੀ ਇੱਧਰ, ਨਾਲ ਇਹਦੇ ਟੋਰਚ ਸੀ, ਨਾਲੇ ਮਿਊਜ਼ਿਕ ਸੀਗਾ ਤੇ ਨਾਲੇ ਬੈਟਰੀ ਦਾ ਕੰਮ ਕਰਦਾ ਸੀ। ਤਾਂ ਪੁਰਾਣੇ ਤੋਂ ਪੁਰਾਣੇ ਇਹਦੇ ਵਿੱਚ ਟੈਲੀਫੋਨ, ਘੜੀਆਂ, ਚੱਕੀ ਆ ਗਈ। ਤਾਂ ਇੱਧਰ ਫੇਰ ਇਹ ਤਵਿਆਂ ਵਾਲੇ ਪੁਰਾਣੇ ਚਾਬੀਆਂ ਵਾਲੇ ਜਿਹੜੇ ਡੈਕ ਆ ਗਏ। ਤਾਂ ਇੱਧਰ ਤੂੰਬੀ ਵੀ ਇਸ ਵਿਰਾਸਤ ਮੇਲੇ ਦੀ ਪ੍ਰਦਰਸ਼ਨੀ ਦਾ ਹਿੱਸਾ ਹੈ। ਤੇ ਇੱਧਰ ਆ ਜੋਗੀਆਂ ਦੀਆਂ ਬੀਨਾਂ ਇਸ ਪ੍ਰਦਰਸ਼ਨੀ ਦਾ ਹਿੱਸਾ ਨੇ। ਸੱਪ ਦੀ ਕੰਜ ਵੀ ਇੱਥੋਂ ਤੱਕ ਇਹਦੇ ਵਿੱਚ ਪਈ ਹੈ। ਇਹਦੇ ਵਿੱਚ ਸਾਫ਼ ਤੁਸੀਂ ਜਿਹੜਾ ਦੇਖ ਸਕਦੇ ਹੋ, ਇਹ ਸੱਪ ਦੀ ਜਿਹੜੀ ਕੰਜ ਹੈ ਕਈ ਤਰ੍ਹਾਂ ਦੇ ਇਲਾਜ ਦੇ ਵਿੱਚ ਵੀ ਵਰਤੀ ਜਾਂਦੀ ਹੈ। ਤਾਂ ਕੈਸਟਾਂ ਵਾਲਾ ਜ਼ਮਾਨਾ ਸੀਗਾ। ਤਾਂ ਇਸ ਤੋਂ ਬਾਅਦ ਆ ਵੱਡੇ ਤੂੰਬੇ ਪਏ ਹੈ, ਹੁੱਕਾ ਪਿਆ ਤੇ ਆਹ ਲਾਲਟੈਨ ਬਿਲਕੁਲ ਨਵੀਂ ਪਈ ਹੈ। ਜਦੋਂ ਬਿਜਲੀ ਦਾ ਇੰਨਾ ਪ੍ਰਬੰਧ ਨਹੀਂ ਹੁੰਦਾ ਸੀ ਤਾਂ ਚਾਨਣ ਇਹ ਕਰਦੀ ਸੀ। ਤਾਂ ਉਹ ਫੇਰ ਉਹੀ ਪੁਰਾਤਨ ਸਾਡੇ ਖੇਤੀਬਾੜੀ ਦੇ ਔਜ਼ਾਰ ਆ ਗਏ, ਜਿਹੜੇ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਵੱਡੇ ਆ ਜਿਹੜੇ ਦੇਖ ਕੇ ਆਏ ਆ। ਅੱਗੇ ਚੱਲਦੇ ਆ, ਅੱਗੇ ਜਿਹੜਾ ਦਰੀਆਂ ਚਾੜਨ ਵਾਲਾ ਅੱਡਾ ਜਿਹੜਾ ਤੁਹਾਨੂੰ ਉਹ ਇਹਦੇ ਵਿੱਚ ਦਿਖੂਗਾ। ਤਾਂ ਇਹ ਛੋਟੇ ਹਥਿਆਰ ਨੇ, ਛੋਟੀ ਪ੍ਰਦਰਸ਼ਨੀ ਹੈ, ਜੋ ਸਾਡੇ ਖੇਤੀਬਾੜੀ ਦੇ ਜਿਹੜੇ ਸੰਦ ਹੈ ਜਿਹੜੇ ਉਹ ਹੁੰਦੇ ਸੀ। ਤਾਂ ਇਹ ਸਾਰੇ ਛੋਟੀ ਪ੍ਰਦਰਸ਼ਨੀ ਦੇ ਵਿੱਚ ਛੋਟੇ ਸਾਈਜ਼ ਦੇ ਵਿੱਚ ਜਿਹੜੇ ਦਿਖਾਏ ਗਏ ਹੈ। ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਸੰਦ ਜਿਹੜਾ ਤੁਹਾਨੂੰ ਇੱਥੇ ਦੇਖਣ ਨੂੰ ਆ ਜਿਹੜਾ ਉਹ ਮਿਲ ਜੂਗਾ। ਤਾਂ ਜਿਨ੍ਹਾਂ ਵੱਲੋਂ ਇਹ ਪ੍ਰਦਰਸ਼ਨੀ, ਇਹ ਸਾਡਾ ਵਿਰਸਾ ਜਿਹੜਾ ਸੰਭਾਲਿਆ ਹੋਇਆ, ਪੁਰਾਤਨ ਚੀਜ਼ਾਂ ਜਿਹੜੀਆਂ ਸੰਭਾਲੀਆਂ ਹੋਈਆਂ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਕਿਹੜੇ ਕਿਹੜੇ ਪਿੰਡ ਤੋਂ ਜੀ?
ਮੇਰਾ ਪਿੰਡ ਚਨਾਰਥਲ ਹੈ ਜੀ, ਅਜੈਬ ਸਿੰਘ ਮੇਰਾ ਨਾਂ ਹੈ।
ਅੱਛਾ ਜੀ, ਅੱਛਾ ਜੀ।
ਤੇ ਇਹ ਜਿਹੜੇ ਸੰਦ ਬਣੇ ਹੋਏ ਨੇ ਖੇਤੀਬਾੜੀ ਦੇ, ਏ ਟੂ ਜ਼ੈਡ ਸੰਦ ਬਣੇ ਹੋਏ ਨੇ ਕਿ ਜਿਹੜੇ ਪੁਰਾਣੇ ਤੋਂ ਪੁਰਾਣੇ ਖੇਤੀ ਕਰਨ ਵਾਲੇ ਜ਼ਿਮੀਂਦਾਰ ਨਾਂ ਨਹੀਂ ਜਾਣਦੇ, ਤੇ ਉਹ ਮੇਰੇ ਬਣਾਏ ਹੋਏ ਨੇ।
ਹਾਂਜੀ ਹਾਂਜੀ।
ਕੁੱਲ ਚੀਜ਼ ਹੈ ਇਹਦੇ ਵਿੱਚ, ਕੋਈ ਚੀਜ਼ ਇਹ ਨਹੀਂ ਆਖ ਸਕਦਾ ਵੀ ਇਹ ਚੀਜ਼ ਹੈ ਨਹੀਂ।
ਅੱਛਾ, ਇਹ ਤੁਸੀਂ ਹੱਥੀਂ ਬਣਾਏ ਜੀ ਸਾਰੇ?
ਇਹ ਮੈਂ, ਹਾਂਜੀ, ਮੈਂ ਮੇਰੇ ਬਣਾਏ ਹੋਏ ਹੱਥੀਂ ਜੀ।
ਅੱਛਾ ਜੀ, ਕਿੰਨੇ ਸਮੇਂ ਤੋਂ ਇਹ ਸੇਵਾ ਕਰ ਰਹੇ ਹੋ ਜੀ ਵਿਰਾਸਤ ਦੀ?
ਇਹ ਜੀ ਮੈਂ ਪੰਜ ਦੇ ਵਿੱਚ ਗਿਆ ਸੀ ਇੰਗਲੈਂਡ, ਤੇ ਉਦੋਂ ਬਾਅਦ ਬਾਅਦ ਸ਼ੌਂਕ ਪਿਆ ਗਾ, ਚਾਰ ਵਾਰੀ ਇੰਗਲੈਂਡ ਗਿਆ, ਤੇ ਉਦੋਂ ਬਾਅਦ ਨਾ ਥੋੜ੍ਹਾ ਬਹੁਤਾ ਸਮਾਨ ਉੱਥੋਂ ਵੀ ਲਿਆਉਣਾ ਤੇ ਘਰੇ ਵੀ ਬਣਾਈ ਜਾਂਦਾ।
ਅੱਛਾ ਜੀ, ਅੱਛਾ ਜੀ, ਅੱਛਾ, ਨਾਲੇ ਸਮਾਨ ਇਕੱਠਾ ਕਰਿਆ, ਕੁਝ ਸਮਾਨ ਬਣਾਇਆ ਜੀ।
ਆ ਹਾਂ, ਕੁਛ ਬਣਾਈ ਜਾਂਦਾ, ਚੱਕੀਆਂ ਚੁੱਕੀਆਂ ਕੀ ਹੋਰ ਕੁੱਲ ਚੀਜ਼ ਬਣਾਈ ਜਾਂਦਾ ਘਰੇ।
ਅੱਛਾ, ਕਹਿਣ ਤੋਂ ਭਾਵ ਤੁਸੀਂ ਤੁਹਾਡਾ ਵਿਰਸੇ ਨਾਲ ਪਿਆਰ ਹੈ, ਤੁਸੀਂ ਸਮਾਂ ਦੇਖਿਆ ਵੀ ਹੋਣਾ ਜੀ ਇਹ।
ਹਾਂਜੀ, ਹਾਂ, ਦੇਖਿਆ ਦੇਖਿਆ ਜੀ, ਦੇਖਿਆ।
ਖੇਤੀ ਖੇਤੀ ਵਾਹੀ ਹੈ ਤਾਂ ਹੀ ਸੰਦਾਂ ਨਾਲ ਪਿਆਰ ਹੈ ਜੀ।
ਹਾਂ, ਤਾਂ ਹੀ ਆਪਾਂ ਨੂੰ ਮਤਲਬ ਪਤਾ ਵੀ ਕਿਹੜੀ ਚੀਜ਼ ਕਿੱਦਾਂ ਬਣਦੀ ਹੈ।
ਪੁਰਾਣੀ ਵਿਰਾਸਤ ਹੈ ਜੀ।
ਤੇ ਇਹ ਦੇਖੋ, ਕੋਈ ਇਹ ਨਹੀਂ ਆਖ ਸਕਦਾ ਵੀ ਇਹਦੇ ਵਿੱਚ ਕੋਈ ਨੁਕਸ ਹੈ।
ਹਾਂ ਜੀ,
ਜਿਸ ਤਰ੍ਹਾਂ ਕਿ ਜੱਫਾ ਹੁੰਦਾ ਸੀ ਨਾ, ਐਂ ਕਣਕ ਚੱਕ ਕੇ ਗੱਡੇ ਲਾਦੇ ਹੁੰਦੇ ਸੀ, ਉੱਤੇ ਸਿੱਟਦਾ ਹੁੰਦਾ ਸੀ ਥੱਲੇ ਵਾਲਾ ਬੰਦਾ, ਤੇ ਉਸੇ ਤਰ੍ਹਾਂ ਹੀ ਬਣਾਇਆ ਹੋਇਆ ਹੈ।
ਉਸੇ ਤਰ੍ਹਾਂ ਹੀ ਹੈ ਜੀ।
ਛੋਟੇ ਮਾਡਲ ਦੇ ਵਿੱਚ ਬਣਾਇਆ ਜੀ।
ਹਾਂ
ਜਿਵੇਂ ਹੁਣ ਆਹ ਪੰਜਾਲੀ ਹੈ, ਇਹਦੇ ਵਿੱਚ ਕੋਈ ਨੁਕਸ ਨਹੀਂ ਕੱਢ ਸਕਦਾ ਵੀ ਇਹ ਇਹਦੇ ਵਿੱਚ ਆਹ ਨੁਕਸ ਹੈ।
ਹਾਂਜੀ, ਜਿਵੇਂ ਅਸਲੀ ਵਿੱਚ ਹੁੰਦੀ ਸੀ ਉਵੇਂ ਇਹਦਾ ਛੋਟਾ ਰੂਪ ਆ ਗਿਆ ਜੀ, ਇਹ ਛੋਟੀ ਪੰਜਾਲੀ ਬਣਾਤੀ ਜੀ।
ਹਾਂ, ਉਹੀ ਛੋਟਾ ਰੂਪ ਆ ਗਿਆ। ਹਾਂਜੀ, ਇਸ ਤਰ੍ਹਾਂ ਨਾ।
ਇਸ ਤਰ੍ਹਾਂ ਗੱਡੇ ਹੁੰਦੇ ਸੀ ਨਾ ਜੀ।
ਹਾਂਜੀ, ਇਹ ਬਿਲਕੁਲ ਏ ਟੂ ਜ਼ੈਡ ਸਮਾਨ ਹੈ ਜੀ।
ਤੇ ਆਹ ਜੀ
ਇਹ ਬੇਲਣੀ ਹੈ।
ਇਹ ਬੇਲਣੀ ਹੁੰਦੀ ਜੀ, ਕਪਾਹ ਵੇਲਣ ਵਾਸਤੇ ਨਾ।
ਵੇਲਣੇ ਜੀ, ਕਪਾਹ ਵੇਲਦੇ ਸੀ।
ਕਪਾਹ ਬੇਲਦੇ।
ਠੀਕ ਹੈ, ਠੀਕ ਹੈ। ਅੱਜ ਕੱਲ੍ਹ ਮਸ਼ੀਨੀ ਹੋ ਗਈ, ਪਹਿਲਾਂ ਹੱਥੀਂ ਗੇੜਦੇ ਸੀ।
ਹਾਂਜੀ, ਕਪਾਹ ਪਹਿਲਾਂ ਹੱਥੀਂ
ਹਾਂ, ਹੱਥੀਂ
ਹੁਣ ਇਹ ਬੇਲਣੀ ਅ, ਮਸ਼ੀਨੀ ਹੋ ਗਈ।
ਤੇ ਅੱਗੇ ਰਜਾਈਆਂ ਭਰਦੇ ਸੀ ਨਾ, ਉਹਦਾ ਨਾਂ ਹੈ ਤਾੜਾ।
ਅੱਛਾ ਜੀ, ਆਹ ਉਹ ਤਾੜੇ ਵਾਲਾ।
ਤੇ ਉਹ ਹਾਂਜੀ, ਉਹਦੇ ਨਾਲ ਰੂੰ ਪਿੰਜ ਕੇ ਰਜਾਈਆਂ ਭਰਦੇ ਸੀ।
ਇਹ ਤਾੜੇ ਵਾਲਾ ਆਹ ਤੀ ਤਾੜਾ।
ਅੱਛਾ ਜੀ, ਇਹ ਤਾੜਾ ਜੀ।
ਇਹ ਇਹ ਤਾੜਾ ਜੀ।
ਹਾਂ, ਅੱਗੇ ਰੂ ਇਹਦੇ ਨਾਲ ਪੈਂਦਾ, ਇਹ ਤੇਲੀ ਤੇਲੀਆਂ ਕੋਲੇ ਹੁੰਦਾ ਇਹ।
ਹਾਂਜੀ, ਇਹ ਤਾੜਾ ਹੈ। ਹਾਂਜੀ, ਹਾਂ, ਇਹ ਦੇਖਣ ਵਾਲੇ ਦਾ ਮਾਲ ਲਾ ਦਿੰਦੇ ਆ, ਢਿੱਲਾ ਕਰ ਦਿੰਦੇ ਆ।
ਉਹ ਇਹਦਾ ਉਹ ਚਲਾਉਂਦਾ। ਹਾਂ, ਢਿੱਲਾ ਕਰ।
ਹਾਂ, ਢਿੱਲਾ ਹੋ ਜਾਂਦਾ ਜੀ।
ਹਾਂ, ਇਹ ਕੱਸਿਆ ਹੀ ਜਾਂਦੀ ਹੈ ਜਮਾਨ।
ਹਾਂ ਹਾਂ,
ਤੇ ਸਾਰਾ ਸਮਾਨ, ਕੋਈ ਤੂੰਬੀਆਂ ਬੀਨਾਂ, ਸਾਰਾ ਕੁਝ ਮੇਰਾ ਬਣਿਆ ਹੋਇਆ ਜੀ ਸਾਰਾ ਇਹ।
ਸਾਰਾ ਤੁਹਾਡਾ ਬਣਾਇਆ ਹੋਇਆ ਜੀ।
ਹਾਂ, ਤੂੰਬੀਆਂ ਬੀਨਾਂ ਸਾਰਾ ਕੁਝ ਬਣਾਉਣਾ।
ਪੁਰਾਣਾ ਸਮਾਨ ਹੈ ਅੱਜ ਤੋਂ
ਤੇ ਆਹ ਦੇਖੋ
ਤਾਂ ਬਾਬਾ ਜੀ ਇੰਗਲੈਂਡ ਚਾਰ ਵਾਰੀ ਜਾ ਆਏ,
ਜਿਹੜਾ ਪੁਰਾਣੇ ਬਜ਼ੁਰਗ ਵਰਤਦੇ।
ਹਾਂਜੀ, ਆਹ ਦੇਖੋ,
ਵਿਰਸੇ ਨਾਲ ਪਿਆਰ ਹੈ, ਹੱਥੀਂ ਬਣਾਏ ਹੋਏ ਖੇਤੀਬਾੜੀ ਦੇ ਪੁਰਾਣੇ ਔਜ਼ਾਰ ਹੈ, ਵੱਡੀ ਉਮਰ ਹੈ, ਸਭ ਤੋਂ ਵੱਡੀ ਗੱਲ ਹੈ ਪ੍ਰਦਰਸ਼ਨੀ ਦੇ ਵਿੱਚ ਜਿਹੜੇ ਆਏ ਨੇ।
ਦੇਖਣ ਵਾਲਾ ਕਹਿੰਦਾ ਹੋਊ ਵੀ ਖਮਨੀ ਅਸਲੀ ਹੈ, ਇਹ ਲੱਕੜ ਦੀ ਬਣਾਈ ਹੋਈ ਹੈ।
ਹਾਂ ਜੀ, ਇਹ ਲੱਕੜ ਦੀ ਬਣਾਈ ਹੈ ਜੀ।
ਹਾਂਜੀ, ਤੇ ਆਹ ਦੇਖਣ ਵਾਲਾ ਇਹ ਕਹਿੰਦਾ ਹੋਊ ਵੀ ਅਸਲੀ ਹੈ, ਇਹ ਵੀ ਲੱਕੜ ਦਾ ਜੀ।
ਇਹ ਵੀ ਲੱਕੜ ਦਾ ਜੀ, ਦੇਖਣ ਨੂੰ ਐਂ ਲੱਗਦਾ ਵੀ ਲੋਹੇ ਦਾ ਹੋਊਗਾ ਇਹ।
ਹਾਂਜੀ, ਇਹ ਲੱਕੜ, ਹਾਂ, ਲੋਹੇ ਦਾ ਹੋਊਗਾ ਇਹ ਲੱਕੜ ਦਾ।
ਇਸ ਤੋਂ ਇਲਾਵਾ ਚਾਬੀਆਂ ਵੀ ਤੁਸੀਂ ਬਣਾਈਆਂ ਜੀ?
ਇਹ ਚਾਬੀਆਂ ਮੈਂ ਬਣਾਈਆਂ ਜੀ। ਆਹ ਚਾਬੀਆਂ ਦੇਖੋ, ਜਿਸ ਤਰ੍ਹਾਂ ਚਾਬੀ ਹੁੰਦੀ ਹੈ ਉਸ ਤਰ੍ਹਾਂ ਹੀ ਹੈ।
ਜਿਵੇਂ ਚਾਬੀ ਹੈ, ਜਿੰਨਾ ਸਾਈਜ਼ ਆ, ਅ, ਬਾਬਾ ਜੀ ਨੇ ਲੱਕੜ ਦੀਆਂ ਚਾਬੀਆਂ ਬਣਾਈਆਂ ਨੇ ਬਿਲਕੁਲ ਹੂਬਹੂ।
ਹੂੰ ਇਹ ਸਾਰੀਆਂ ਲੱਕੜ ਦੀਆਂ ਨੇ।
ਦੂਰੋਂ ਦੇਖਣ ਨੂੰ ਐਂ ਲੱਗਦੀਆਂ ਨੇ ਜਿਵੇਂ ਇਹ ਲੋਹੇ ਦੀਆਂ ਹੁੰਦੀਆਂ ਨੇ।
ਹਾਂਜੀ, ਆਹ ਸਾਰੀਆਂ ਲੱਕੜ ਦੀਆਂ ਨੇ।
ਤਾਂ ਵਿਰਸੇ ਨਾਲ ਪਿਆਰ ਹੈ, ਆਪਣੇ ਸਮੇਂ ਆਪਣੇ ਜਵਾਨੀ ਪਹਿਰੇ ਬਾਬਾ ਜੀ ਨੇ ਖੇਤੀ ਵੀ ਕਰੀ ਹੈ। ਕੁੱਲ ਸੰਦ ਤੁਹਾਨੂੰ ਇੱਥੇ ਮਿਲ ਜੂ, ਜਿਹੜਾ ਮਰਜ਼ੀ ਸੰਦ ਚੱਕ ਕੇ, ਜਿਹੜਾ ਤੁਹਾਨੂੰ ਨਾਂ ਨਹੀਂ ਪਤਾ ਉਹ ਬਾਬਾ ਜੀ ਤੋਂ ਤੁਸੀਂ ਪੁੱਛ ਸਕਦੇ ਹੋ। ਤਾਂ ਬੜਾ ਧੰਨਵਾਦ ਹੈ ਜੀ ਤੁਹਾਡਾ ਵੀ, ਇਹ ਵਿਰਸਾ ਜਿਹੜਾ ਸੰਭਾਲ ਕੇ ਰੱਖਿਆ ਹੋਇਆ, ਜਾਣਕਾਰੀ ਦੇਣ ਲਈ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ।
ਓਕੇ ਜੀ, ਓਕੇ ਜੀ, thank you. ਹਾਂਜੀ, ਧੰਨਵਾਦ ਤੁਹਾਡੇ ਚੈਨਲ ਦਾ। ਓਕੇ ਜੀ, thank you.